ਹਾਂਜੀ, ਗੁੱਡ ਈਵਨਿੰਗ ਜੀ, ਵੈਰੀ ਵੈਰੀ ਗੁੱਡ ਈਵਨਿੰਗ। ਅੱਜ ਦਾ ਸਟਾਕ ਨਵਾਂ ਚੈੱਕ ਕਰ ਲਓ, ਚੈੱਕ ਕਰਾਓ ਜੀ ਨਵਾਂ ਸਟਾਕ ਅੱਜ ਦਾ ਸਾਰਾ। ਅੱਜ ਆਏ ਨੇ ਸਪੈਸ਼ਲ ਬੁਟੀਕ ਵਾਲੇ ਸੂਟ, ਬਹੁਤ ਸੋਹਣੇ। ਆ ਦੇਖੋ, ਸਾਰੇ ਚਿਕਨ ਦੇ ਸੂਟ ਨੇ ਬੁਟੀਕ ਵਾਲੇ। ਚੈੱਕ ਕਰੋ ਆਰਟੀਕਲ, ਬੜੇ ਸੋਹਣੇ ਸੂਟ ਆਏ ਨੇ ਅੱਜ। ਆ ਦੇਖੋ, ਕਿੰਨੇ ਸੋਹਣੇ ਸੂਟ ਆਏ ਆ ਚਿਕਨ ਵਾਲੇ, ਬੁਟੀਕ ਸਟਾਈਲ ਜਿਹਨੂੰ ਕਹਿੰਦੇ ਨੇ, ਬੁਟੀਕ ਸਟਾਈਲ ਵਾਲੀ ਆਈਟਮਾਂ, ਵਿਦ ਬਲੌਕ ਪ੍ਰਿੰਟ ਵੀ ਹੈ, ਸਾਰੇ ਸੂਟ ਤੇ ਚਿਕਨ ਦਾ ਕੰਮ ਵੀ ਆ। ਦੇਖੋ, ਆ ਦੇਖੋ, ਨਾਲੇ ਨੀਚੇ ਲੈਸਾਂ ਵੀ ਲੱਗੀਆਂ ਹੋਈਆਂ ਨੇ ਬਹੁਤ ਸੋਹਣੀਆਂ, ਨਾਲੇ ਕਾਟਨ ਦੇ ਡਿਜ਼ਾਈਨਰ ਦੁਪੱਟੇ ਵੀ ਨਾਲ ਨੇ। ਵੀਡੀਓ ਨੂੰ ਸਕਿਪ ਨਾ ਕਰਨਾ, ਕਿਉਂਕਿ ਬਹੁਤ ਸੋਹਣੇ ਆਰਟੀਕਲ ਅੱਜ ਤੁਹਾਨੂੰ ਫੈਕਟਰੀ ਰੇਟ ਦੇ ਵਿੱਚ ਮਿਲ ਜਾਣੇ ਨੇ। ਆ ਦੇਖੋ, ਡਿਜ਼ਾਈਨਰ ਡਿਜੀਟਲ ਦੁਪੱਟੇ ਵਿਦ ਚਿਕਨ ਵਾਲਾ ਸੂਟ, ਪੂਰੇ ਸੂਟ ਤੇ ਚਿਕਨ ਦਾ ਕੰਮ ਹੈ। ਆ ਦੇਖੋ, ਇਹ ਅੱਗੇ ਫਰੰਟ ਆਏਗਾ, ਗਲਾ ਆਏਗਾ ਤੇ ਕਾਟਨ ਦਾ ਲੈਸ ਵਾਲਾ ਦੁਪੱਟਾ ਆਏਗਾ, ਬਹੁਤ ਸੋਹਣੇ। ਆ ਦੇਖੋ, ਪੂਰੇ ਸੂਟ ਤੇ ਚਿਕਨ ਦਾ ਕੰਮ ਵੀ ਦਿਖਾ ਦਿਓ, ਦਿਖਾਓ ਜੀ, ਪੂਰੇ ਸੂਟ ਤੇ ਚਿਕਨ ਦਾ ਕੰਮ ਹੋ ਰੱਖਿਆ ਜੀ। ਇਹ ਮਾਰਕੀਟ ਵਿੱਚ ਜੇ ਤੁਸੀਂ ਲੈਣ ਜਾਓਗੇ, ਤੁਹਾਨੂੰ 2000 ਤੋਂ ਘੱਟ ਬਿਲਕੁਲ ਵੀ ਨਹੀਂ ਮਿਲਣਾ ਇਹ ਵਾਲਾ ਪੀਸ। ਅਸੀਂ ਦੇ ਰਹੇ ਹਾਂ ਜੀ 2200 ਰੁਪਏ ਦੇ ਦੋ ਸੂਟ। ਆ ਲਿਖਿਆ ਹੋਇਆ 2200 ਦੇ ਦੋ। ਜੋ ਪ੍ਰਾਈਸ ਟੈਗ ਉੱਪਰ ਹੈ, ਇੱਕ ਨਾਲ ਇੱਕ ਸੂਟ ਸਾਡੇ ਕੋਲ ਫ੍ਰੀ ਮਿਲਦਾ ਹੈ। ਯਾਨੀ ਕਿ 2200 ਰੁਪਏ ਵਾਲਾ ਸੂਟ 2200 ਦੇ ਦੋ ਮਿਲਣਗੇ ਆਪਣੇ ਕੋਲ। ਇਹਦੇ ਕਲਰ ਮਿਲ ਜਾਣਗੇ ਬੜੇ ਸੋਹਣੇ ਸੋਹਣੇ। ਆਹ ਕਲਰ ਹੈ ਇਹਦੇ, ਆਹ ਕਲਰ ਹੈ, ਦੇਖੋ, ਆਹ ਰੰਗ ਆਏ ਨੇ। ਤੇ ਇੱਕ ਆਈਟਮ ਇਹ ਆਈ ਹੈ ਨਵੀਂ, ਆਹ ਦੇਖੋ, ਆਹ ਦੇਖੋ, ਇਹ ਵਾਲਾ ਪੀਸ ਤੁਹਾਨੂੰ ਬਾਜ਼ਾਰ 'ਚ 1600-1700 ਰੁਪਏ ਦਾ ਮਿਲੇਗਾ ਤੇ ਸਾਡੇ ਕੋਲ ਮਿਲੇਗਾ ਫੈਕਟਰੀ ਰੇਟ ਤੇ 1500 ਦੇ ਦੋ। ਆਹ ਦੇਖੋ, ਅੱਜ ਸੂਟ ਬੜੇ ਸੋਹਣੇ ਆਏ ਨੇ। ਆਹ ਦੇਖੋ, ਸਾਰੇ ਸੂਟ ਦਾ ਚਿਕਨ ਦਾ ਕੰਮ ਹੋ ਰੱਖਿਆ, ਦਿਖਾ ਦਿਓ, ਜ਼ੂਮ ਕਰਕੇ ਦਿਖਾ ਦਿਓ। ਆਹ ਦੇਖੋ, ਸਾਰੇ ਸੂਟ ਦਾ ਚਿਕਨ ਦਾ ਕੰਮ ਹੈ ਤੇ ਨੀਚੇ ਲੈਸ ਦੇਖੋ, ਕਿੰਨੀ ਕਿੰਨੀ ਸੋਹਣੀ ਲੈਸ ਲੱਗੀ ਹੋਈ ਆ। ਦੇਖੋ, ਲੈਸ ਬੜੀ ਸੋਹਣੀ ਹੈ। ਉਧਰ ਪੁੱਛੋ ਜੀ। ਨਾਲ ਹੈ ਕਾਟਨ ਦਾ ਮਲਮਲ ਦਾ ਦੁਪੱਟਾ ਇਸ ਦੇ ਨਾਲ ਰਹੇਗਾ। ਤੇ ਆਹ ਦੇਖੋ, ਨਾਲ ਮਲਮਲ ਦਾ ਕਾਟਨ ਦਾ ਦੁਪੱਟਾ ਤੇ ਆ ਰਹੇਗਾ ਇਸਦਾ ਪ੍ਰਾਈਸ, ਮਾਰਕੀਟ ਪ੍ਰਾਈਸ 1500 ਦਾ ਇੱਕ ਤੇ ਆਪਣੇ ਕੋਲ ਮਿਲਣਗੇ ਜੀ 1500 ਦੇ ਦੋ। ਹੋਰ ਵੀ ਡਿਜ਼ਾਈਨ ਬੜੇ ਆਏ ਨੇ, ਸਾਰਾ ਮਾਲ ਮਿਕਸ ਆਇਆ, ਕੋਈ 1500 ਦੇ ਦੋ ਹੈ, ਕੋਈ 1600 ਦੇ ਦੋ ਹੈ, ਕੋਈ 1700 ਦੇ ਦੋ ਹੈ। ਆਹ ਦੇਖੋ, ਆਹ ਵਾਲਾ ਆਰਟੀਕਲ ਦਾ ਰੇਟ ਹੈ 1600 ਰੁਪਏ ਦੇ ਦੋ। ਜਿਸ ਦੇ ਉੱਪਰ ਜੋ ਪ੍ਰਾਈਸ ਟੈਗ ਹੈ, ਉਹ ਜਿੰਨੇ ਦਾ ਵੀ ਸੂਟ ਹੈ, ਸਾਡੇ ਕੋਲ ਫੈਕਟਰੀ ਰੇਟ ਦੇ ਵਿੱਚ ਮਿਲਣਗੇ ਦੋ ਪੀਸ। ਜਿਵੇਂ ਕੋਈ 1000 ਰੁਪਏ ਦਾ ਸੂਟ ਹੈ ਤਾਂ ਮਿਲੇਗਾ 500 ਰੁਪਏ ਦਾ, ਜਾਂ ਫਿਰ ਤੁਸੀਂ ਦੋ ਸੂਟ ਲੈ ਸਕਦੇ ਹੋ 1000 ਰੁਪਏ ਦੇ ਵਿੱਚ। ਆਹ ਦੇਖੋ ਅਗਲਾ ਆਰਟੀਕਲ ਕਿੰਨਾ ਸੋਹਣਾ। ਆਹ ਦੇਖੋ, ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਨਾ, ਕਿਉਂਕਿ ਮੈਂ ਤੁਹਾਨੂੰ ਸਾਰੇ ਡਿਜ਼ਾਈਨ ਦਿਖਾ ਦਾਂਗਾ। ਹਲੇ 8-10 ਡਿਜ਼ਾਈਨ ਹੋਰ ਦਿਖਾਵਾਂਗਾ ਖੋਲ੍ਹ ਕੇ। ਆਹ ਦੇਖੋ ਪੀਸ ਕਿੰਨਾ ਸੋਹਣਾ ਹੈ, ਪੂਰੇ ਸੂਟ ਦੇ ਉੱਪਰ ਚਿਕਨ ਦਾ ਕੰਮ ਹੋ ਰੱਖਿਆ ਹੈ। ਚੈੱਕ ਕਰਾਓ, ਇੱਧਰ ਚੈੱਕ ਕਰਾਓ ਡਿਜ਼ਾਈਨ, ਨੀਚੇ ਚੈੱਕ ਕਰਾਓ। ਤੇ ਆਹ ਦੇਖੋ ਫਰੰਟ ਕਿੰਨਾ ਸੋਹਣਾ ਤਿਆਰ ਕਰਾਇਆ। ਆਹ ਦੇਖੋ, ਫਰੰਟ ਤੇ ਵੀ ਲੈਸ ਹੈ ਤੇ ਆਹ ਕਾਟਨ ਦਾ ਮਲਮਲ ਦਾ ਦੁਪੱਟਾ। ਆਹ ਦੇਖੋ, ਆਹ ਦੇਖੋ, ਜੇ ਤੁਸੀਂ ਬਾਜ਼ਾਰ 'ਚ ਜਾਓਗੇ ਤੁਹਾਨੂੰ 1500 ਦਾ, 1600 ਦਾ ਇਸ ਤਰ੍ਹਾਂ ਰੇਟ ਮੰਗਦੇ ਆ। ਫੈਕਟਰੀ ਰੇਟ ਹੈ 1600 ਦੇ ਦੋ। ਇਹ ਇੱਕੋ ਕੰਪਨੀ ਤੋਂ ਸਾਰਾ ਮਾਲ ਚੱਕਿਆ, ਸਟਾਕ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਾਰਾ ਸਟਾਕ ਅਸੀਂ ਇੱਕੋ ਕੰਪਨੀ ਕੋਲ ਚੱਕਿਆ। 180 ਪੀਸ ਪਏ ਸੀਗੇ, 180 ਪੀਸ ਕਰਕੇ ਲੈਣ ਕਰਕੇ ਉਹਨੇ ਸਾਨੂੰ ਇਕੱਠਾ ਅੱਧੇ ਰੇਟ ਤੇ ਮਾਲ ਦਿੱਤਾ ਹੈ, ਜੋ ਕਿ ਤੁਹਾਨੂੰ ਅਸੀਂ ਅੱਧੇ ਰੇਟ ਤੇ ਦੇ ਦੇਣਾ ਹੈ। ਆਹ ਦੇਖੋ ਆਰਟੀਕਲ, ਆਹ ਦੇਖੋ, ਬੜਾ ਸੋਹਣਾ ਸੂਟ ਹੈ। ਇਹ 1800 ਦੇ ਦੋ ਦੇ ਰਹੇ ਹਾਂ ਅਸੀਂ। 1800 ਰੁਪਏ ਇੱਕ ਦਾ ਰੇਟ ਹੈ, ਆਪਣੇ ਕੋਲ 1800 ਦੇ ਦੋ ਹੈ। ਆਹ 1700 ਦੇ ਦੋ ਹੈ, ਯਾਨੀ ਕਿ 850 ਰੁਪਏ ਦਾ ਸੂਟ ਪੈ ਗਿਆ ਜੀ ਬੁਟੀਕ ਵਾਲਾ। ਆਹ ਦੇਖੋ ਡਿਜ਼ਾਈਨ ਕਿੰਨੇ ਮਿਲ ਜਾਣਗੇ ਆਪਣੇ ਕੋਲ। ਆਹ ਦੇਖੋ, ਸਾਰੇ ਡਿਜ਼ਾਈਨਰ ਸੂਟ ਹੈ। ਆਹ 1500 ਦੇ ਦੋ ਹੈ ਦੇਖੋ।
ਸਾਰੇ ਬਨਾਰਸੀ ਚ।
ਤੇ ਇਸ ਤੋਂ ਇਲਾਵਾ ਹੋਰ ਵੀ ਮਾਲ ਬਹੁਤ ਆ ਰਿਹਾ ਸਾਡੇ ਕੋਲ। ਤੁਸੀਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਦੁਰਗਾ ਸੂਟਸ, ਨਾਭਾ ਗੇਟ, ਪਟਿਆਲਾ, ਜਿੱਥੇ ਤੁਹਾਨੂੰ ਫੈਕਟਰੀ ਵਾਲੇ ਰੇਟ ਮਿਲਣੇ ਆ। ਸਿਰਫ ਕਹਿਣ ਵਾਲਾ ਨਹੀਂ ਜੀ, ਅਸਲੀ ਫੈਕਟਰੀ ਵਾਲੇ ਰੇਟ ਤੁਹਾਨੂੰ ਸਾਡੇ ਕੋਲ ਮਿਲਣਗੇ। ਸਟਾਕ ਤੁਸੀਂ ਚੈੱਕ ਕਰ ਸਕਦੇ ਹੋ, ਸਟਾਕ ਚੈੱਕ ਕਰਾ ਦਿਓ ਇੱਧਰ ਦਾ। ਇਹ ਸਾਡਾ ਪਾਰਟੀ ਵੇਅਰ ਸੈਕਸ਼ਨ ਹੈ ਸਾਰਾ। ਉਰੇ ਤੁਹਾਨੂੰ ਸਾਰੇ ਪਾਰਟੀ ਵੇਅਰ ਸੂਟ ਮਿਲਣੇ ਨੇ, ਜੋ ਕਿ ਅੱਧੇ ਰੇਟ ਤੇ ਮਿਲਣੇ ਨੇ, ਬਾਜ਼ਾਰ ਨਾਲੋਂ ਅੱਧੇ ਰੇਟ ਤੇ। ਤੇ ਹੋਰ ਵੀ ਵੈਰਾਈਟੀ ਆ ਰਹੀ ਹੈ, ਉਹਦੀ ਰੀਲ ਅਸੀਂ ਅਲੱਗ ਪਾਵਾਂਗੇ। ਇਹ ਵਾਲੀ ਵੀਡੀਓ ਤੁਸੀਂ ਸਾਰੇ ਸ਼ੇਅਰ ਕਰ ਦਿਓ। ਸਭ ਨੂੰ thank you, ਸਭ ਨੂੰ ਸਤਿ ਸ੍ਰੀ ਅਕਾਲ, ਸਭ ਨੂੰ ਰਾਮ ਰਾਮ ਜੀ।